ਤੇ ਨਾ ਹੁੰਦਾ ਤੇ ਚਟਣੀ, ਰੱਤਾ ਲੂਣ, ਰੱਤਾ ਲੂਣ ਕੁੱਟ ਲੈਣਾ।
ਚਟਨੀ ਚਟਨੀ ਲੈ
ਤੇ ਹੁਣ ਮਲਾਈ ਕੋਈ ਨਹੀਂ ਆਉਂਦੀ, ਹੁਣ ਪਤਲਾ ਦੁੱਧ
ਹੈਗੇ, ਪਾ- ਪਾਣੀ ਹੈਗਾ ਸਾਡਾ
ਹੈ। ਪਾਣੀ ਤਾਂ ਰਹੇਗੀ ਵੀ ਦੁੱਧ।
ਸੀਗੇ।
ਮੰਜੇ ਉੱਤੇ ਜਾ, ਮੰਜਿਆਂ ਦੇ ਉੱਤੇ ਖਾਣਾ।
ਅੱਛਾ,
ਹਾਂ, ਕੜਾਹ ਬਣਾਉਂਦੇ ਹੁੰਦੇ, ਕੜਾਹ ਬਣਾਉਂਦੇ, ਚਾਵਲ ਮਿੱਠੇ ਬਣਾ ਲਏ।
ਕੜਾਹ ਬਣਾਉਂਦੇ ਸੀਗੇ,
ਇਹਨੂੰ ਵੀ ਟਰਾਈ ਜਾਂਦੇ ਸੀ, ਟੁਰੀ ਟਰਾਈ ਜਾਂਦੇ ਸੀ।
ਕੁੜੀ ਨੂੰ ਵੀ ਤੁਰਿਆ ਲੈ ਜਾਂਦੇ ਸੀਗੇ ਵੀਹ ਵੀਹ ਮੀਲ ਤੱਕ।
ਹੋਰ ਬੜਾ ਪੰਧ ਤੇ ਟੁਰ ਟੁਰ ਤੇ ਨਾ ਨੀਚਾ ਮਾਰ ਜਾਂਦੀ।
ਬਜ਼ੁਰਗੋ ਨਾ ਹੈ।
ਹਾਂ,
ਅੱਗੇ ਬੇਬੇ ਪਰਿਵਾਰਾਂ ਦੇ ਵਿੱਚ ਕਿਹੋ ਜਿਹਾ ਪਿਆਰ ਹੁੰਦਾ ਸੀ, ਕਿੰਨੀ ਮੁਹੱਬਤ ਹੁੰਦੀ ਸੀਗੀ, ਕਿਸ ਤਰ੍ਹਾਂ?
ਉਹ ਉਹਦਾ ਬੜੀ ਹੁੰਦੀ ਸੀ, ਉਹਦਾ ਪਿਆਰ ਬੜੀ ਹੁੰਦੀ ਸੀ। ਇੱਕ ਦੂਜੀ ਨੂੰ ਬੜਾ ਆਉਣਾ ਜਾਣਾ ਤੇ ਪੁੱਛਣਾ ਦੱਸਣਾ ਤੇ ਬਹਿਣਾ ਠੀਣਾ ਰਾਤ ਤੇ ਇਕੱਠਾ ਹੀ।
ਹੂੰ ਹੂੰ
ਹਾਂ, ਬਸ ਇਸ ਤਰ੍ਹਾਂ ਆਂਢ ਗੁਆਂਢ ਘਰੇ ਜਾਂਦਾ ਰਹਿਣਾ, ਉੱਥੇ ਝੱਟ ਬਹਿ ਰਹਿਣਾ ਤੇ ਬਸ ਇਹ ਜਿਹਾ ਹੀ ਕੰਮ ਹੁੰਦਾ ਸੀ।
ਆਂਢ ਗੁਆਂਢ ਚਲੇ ਜਾਣਾ। ਹੂੰ
ਤੇ ਵਡੇਰੀਆਂ ਦਾ ਚਰਖਾ ਕੱਤਦੀਆਂ ਆਈਆਂ,
ਅੱਛਾ, ਉਹ ਚਰਖਾ ਘਰੇ ਕੱਟਦੇ ਆ ਕਿ ਪਿੱਪਲ ਪੁੱਪਲ ਦੇ ਥੱਲੇ ਜਾ ਕੇ, ਜਾਂ
ਘਰੇ ਕੱਤਦੀਆਂ ਰੁੱਖਾਂ ਦੇ ਹੇਠ ਬਹਿ ਰਹਿਣਾ ਉੱਥੇ।
ਸਾਰੀਆਂ ਸਹੇਲੀਆਂ ਇਕੱਠੀਆਂ ਹੋ ਜਾਂਦੀਆਂ ਹੋਣੀਆਂ,
ਹਾਂ, ਇਕੱਠੀਆਂ ਹੋ ਜਾਣੀਆਂ ਤੇ ਚਰਖਾ ਕੱਤਣਾ।
ਨਾਲ ਗਾਵਣ ਵੀ ਕਰਦੀਆਂ ਸੀਗੀਆਂ?
ਹਾਂ, ਕੱਢ ਲੈਂਦੀ ਮੈਂ ਗਾਉਣ।
ਕਿਹੋ ਜਿਹੇ ਗਾਵਣ ਹੁੰਦੇ ਸੀਗੇ ਉਹ?
ਗਾਉਣ ਵੰਨ ਕੋਨੇ ਹੁੰਦੇ, ਹੁਣ ਕਿਵੇਂ ਨਿਕਲੇ ਵੰਨ।
ਹੁਣ ਤਾਂ ਸੁਣਨ ਨੂੰ ਦਿਲ ਨਹੀਂ ਕਰਦਾ, ਤੇ ਅੱਗੇ ਵਾਲੇ ਤਾਂ ਬੜੇ ਵਧੀਆ ਹੁੰਦੇ ਸੀਗੇ।
ਹਾਂ, ਨਹੀਂ ਸੁਣਨ ਲੱਗ ਵਧੀਆ। ਉਹਦਾ ਨਾ ਗਰੀਬੀ ਬੜੀ ਹੁੰਦੀ, ਬੜੀ ਗਰੀਬੀ।
ਗਰੀਬੀ ਹੈਗੀ ਸੀ। ਇਹ ਫਿਰ ਘਰੇ ਹੀ ਕੱਢਦੇ ਹੁੰਦੇ ਸੀ ਕਿ?
ਇਹ ਨਾ ਇਹ ਘਰੇ ਹੀ ਕਈ ਕਈ ਵਡੇਰੀਆਂ ਬਣਾ ਲੈਂਦੀਆਂ ਤੇ ਕਈ ਸ਼ਹਿਰੋਂ ਲੈ ਆਉਂਦੇ।
ਹੂੰ
ਉਹ ਮੜ ਕਾਤਰ ਦੇ ਸੀ ਸੂ ਲੈਂਦੇ ਜਾਂਦੇ ਆ ਤੇ ਕੋਈ ਉੱਥੇ ਸ਼ਹਿਰੋਂ ਸਵਾ ਲੈਣੇ।
ਹੂੰ। ਅੱਛਾ,
ਤੇ ਇੱਕ ਇੱਕ ਕੱਪੜਾ ਪਾਉਣਾ ਤੇ ਦੋ ਦੋ ਮਹੀਨੇ ਚਾਰ ਚਾਰ ਇੱਕ ਇੱਕ ਸੂਟ ਨਾਲ ਟਾਈਮ ਹਾਰਨਾ।
ਇੱਕ ਸੂਟ ਨਾਲ ਇੰਨਾ ਇੰਨਾ ਵਕਤ ਗੁਜ਼ਾਰਦੇ ਸੀ, ਤੇ ਅੱਜ ਕੱਲ੍ਹ ਦੇ ਬੱਚੇ ਇੱਕ ਦਿਨ ਹੀ ਤਿੰਨ ਸੂਟ ਚਾਹੀਦੇ ਨੇ ਉਹਨਾਂ ਨੂੰ।
ਇਹਨਾਂ ਦਾ ਟਾਈਮ ਹਾਰਦੇ ਹੁੰਦੇ ਸੀ। ਉਹ ਤਿੰਨ ਬਾਰ ਦੁਆਰ ਚ ਤਿੰਨ ਸੂਟ ਬਦਲਦੀਆਂ ਨੇ ਮੰਦਾ।
ਹਾਲਾਤ 'ਚ ਵੇਖ ਲਓ ਕਿੰਨਾ ਫਰਕ ਪੈ ਗਿਆ ਬੇਬੇ, ਹਨਾ?
ਬੜਾ ਰਾਤ ਦਾ ਫਰਕ ਉਹਦਾ, ਬੜੀ ਗਰੀਬੀ ਹੁੰਦੀ ਹੈ, ਬੜੀ ਗਰੀਬੀ ਹੁੰਦੀ ਆਈ।
ਉਦੋਂ ਗਰੀਬੀ ਹੁੰਦੀ ਸੀ।
ਕੜਾ ਹੁੰਦਾ ਝੱਡ ਤੇ ਕਾਨੇ ਪੱਟਣੇ ਬੰਦਿਆਂ, ਮੁੜ ਉਹਨੂੰ ਵੱਢਣਾ, ਮੁੜ ਉਹਨਾਂ ਨੂੰ ਡੱਕੇ ਵੀ ਜੇ ਬਣਾਉਣੇ ਐਡੇ ਐਡੇ, ਕੋਈ ਵੇਚਦੇ, ਕੋਈ ਮੁੰਜ ਕੱਢਣੀ, ਉਹ ਕੁੱਟ ਕੁੱਟ ਕੇ ਬੰਦਾ ਲਿਆਉਣੀ।
ਹਾਂਜੀ। ਹੂੰ
ਉਹ ਸ਼ਾਮ ਨੂੰ ਵਾਣ ਵੱਟੀ ਰੱਖਣਾ, ਦਿਨੋਂ ਵੀ ਵੱਟੀ ਰੱਖਣਾ, ਉਹ ਕਿਹੜਾ ਇੰਨਾ ਕੁ ਜੁੜ ਜਾਵੇ।
ਸ਼ਹਿਰ ਲੈ ਜਾਣਾ, ਜਾ ਕੇ ਜਾ ਕੇ ਵੇਚ ਕੇ ਉੱਥੋਂ ਆਟਾ ਲੈ ਆਉਣਾ।
ਫਿਰ ਸ਼ਹਿਰ ਵੇਚ ਆਉਂਦੇ ਸੀ ਵਾਣ ਬਾਜ਼ਾਰ 'ਚ। ਅੱਛਾ।
ਆਟਾ ਲਿਆ ਕੇ ਤੇ ਉਹੀ ਪਕਾ ਕੇ ਖਾਣਾ, ਉਹੀ ਪਕਾ ਕੇ।
ਜਿਵੇਂ ਜਿਵੇਂ ਦੌਰ ਬਦਲਦਾ ਗਿਆ, ਖੇਤਾਂ ਦੇ ਵਿੱਚ ਬੰਦੇ ਘਰ ਦੇ ਖੇਤਾਂ 'ਚ ਚਲੇ ਗਏ, ਤੁਸੀਂ ਫਿਰ ਕੀ ਕਰਦੇ ਹੁੰਦੇ ਸੀ ਘਰ?
ਹਾਂ, ਬਦਲਦਾ ਗਿਆ। ਹਾਂ, ਚਲੇ ਗਏ। ਅਸੀਂ ਘਰ ਦਾ ਹੀ ਕੰਮ ਕਰ ਲਈਦਾ।
ਘਰ ਦਾ ਕੰਮ ਤੇ ਰੋਟੀ ਮਗਰ ਲੈ ਕੇ ਜਾਂਦੇ ਸੀਗੇ?
ਹਾਂ, ਰੋਟੀ ਮਗਰ ਲੈ ਜਾਣੀ, ਬੰਦੇ ਹਲ ਵਾਹ ਜਾਏ, ਮੈਂ ਰੋਟੀ ਲੈ ਜਾਣੀ, ਰੋਟੀ ਦੇ ਆਣੀ।
ਹੂੰ। ਰੋ- ਰੋਟੀ 'ਚ ਕੀ ਕੀ ਉਹਨੂੰ?
ਸਬਜ਼ੀ ਸੁਬਜ਼ੀ ਬਣਾ ਲਈ, ਉਹ ਖਾ ਲੈ, ਸਾਗ ਸੁਗ ਹੁੰਦਾ, ਦਾਲਾਂ ਬਣਾ ਲਈਆਂ, ਬਾਕੀ ਇਹ ਸਬਜ਼ੀਆਂ ਖਾ ਲਈਆਂ।
ਅੱਛਾ। ਜੇ ਉਹ ਨਾ ਹੁੰਦਾ ਤਾਂ ਫਿਰ ਚਟਨੀ ਚਟਨੀ ਲੈ
ਤੇ ਨਾ ਹੁੰਦਾ ਤਾਂ ਮੈਂ ਚਟਣੀ, ਰੱਤਾ ਲੂਣ, ਰੱਤਾ ਲੂਣ ਕੁੱਟ ਲੈਣਾ ਉਹਦੇ ਨਾਲ।
ਰੱਤਾ ਲੂਣ, ਇਹ ਕਿਹੋ ਜਿਹਾ ਹੁੰਦਾ ਹੈ?
ਹਾਂ, ਉਹ ਉਹਨਾਂ ਵਿੱਚ ਇੰਨਾ ਕੁ ਲੂਣ ਪਾਇਆ, ਮਿਰਚਾਂ ਪਾ ਲਈਆਂ, ਉਹ ਵਾ ਰਗੜ ਲਿਆ, ਬਾਅਦ ਥੋੜ੍ਹਾ ਤਲੇਰਾ ਕਰ ਲਿਆ, ਉਹਦੇ ਨਾਲ ਰੋਟੀ ਖਾ ਲਈ।
ਅੱਛਾ। ਹਾਂ ਹਾਂ।
ਲੱਸੀ ਹੋਣੀ, ਲੱਸੀ ਨਾਲ ਖਾ ਲਈ।
ਲੱਸੀ ਜ਼ਿਆਦਾ ਹੁੰਦੀ ਸੀਗੀ, ਹੈ ਨਾ?
ਲੱਸੀ ਜ਼ਿਆਦਾ ਹੁੰਦੀ ਸੀ। ਦਾ ਆਕੜੇ ਨਾ ਹੁਣ ਦੁੱਧ ਹੀ ਬਣੇ ਨੇ, ਇਹ ਦੁੱਧ ਕੋਈ ਨਹੀਂ ਹੁੰਦਾ।
ਹੂੰ। ਅੱਛਾ।
ਥੈਲੀਆਂ ਚ ਨਾ ਜਾਂ ਕੁਛ ਨਾ, ਰਿੜਕ ਲੈਣਾ, ਰਿੜਕ ਲੈਂਦੇ ਸੀ।
ਘਰੇ ਰਿੜਕ ਲੈਂਦੇ ਸੀਗੇ?
ਹੱਥਾਂ ਤੇ ਹੁੰਦੀਆਂ ਜਾਂ ਮਧਾਣੀਆਂ ਲੱਕੜ ਦੀਆਂ, ਹਾਂ ਹੀ ਤਾਂ ਤੇ ਰਿੜਕ ਲੈਣਾ।
ਅੱਛਾ, ਉਹ ਐਂ ਕਰਕੇ ਹੱਥ ਨਾਲ। ਹਾਂ।
ਹੁਣ ਤਾਂ ਬਿਜਲੀ ਵਾਲੀ ਮਧਾਣੀਆਂ ਨਿਕਲ ਪਈਆਂ ਨੇ, ਹੁਣ ਉਹਦੇ ਤੇ ਰਿੜਕੀ ਦਾ।
ਵੈਸੇ ਇੱਕ ਗੱਲ ਹੈ ਬੇਬੇ ਕਿ ਹੱਥਾਂ ਵਾਲੀ ਜਿਹੜੀ ਮਧਾਣੀ ਹੈ, ਉਹਦੇ ਤਾਕਤ ਲੱਗਦੀ ਸੀ ਤੇ ਐਕਸਰਸਾਈਜ਼ ਤਾਂ ਕਸਰਤ ਤਾਂ ਹੁੰਦੀ ਸੀਗੀ ਨਾ?
ਹਾਂ ਹਾਂ, ਹੁੰਦੀ ਸੀ। ਉਹਦੇ ਨਾਲ ਨਾ ਜੋੜ ਹਾਰੇ ਵਗਦੇ ਰਹਿੰਦੇ ਤੇ ਘਿਓ ਵਾ ਨਿਕਲ ਪੈਂਦਾ।
ਹੂੰ।
ਇਹ ਹੁਣ ਪਾਣੀ ਪਾਈਏ ਤਾਂ ਇੰਨਾ ਕੁ ਨਿਕਲਦਾ ਰਿੜਕੀ ਦਾ।
ਅੱਛਾ, ਉਹਨੂੰ ਉਹਦੇ ਵਿੱਚ ਰੱਖਦੇ ਹੋਣੇ ਆ ਕਿ ਹਾਰੇ 'ਚ,
ਹਾਂ, ਹਰ ਚ ਦੁੱਧ ਕਾੜ ਲੈਣਾ, ਮਲਾਈ ਆ ਜਾਣੀ, ਇੰਨੀ ਇੰਨੀ ਮਲਾਈ ਵੱਧ ਜਾਣੀ।
ਉੱਤੇ ਮਲਾਈ ਆ ਜਾਂਦੀ ਸੀਗੀ। ਅੱਛਾ।
ਤੇ ਹੁਣ ਮਲਾਈ ਕੋਈ ਨਹੀਂ ਆਉਂਦੀ, ਹੁਣ ਪਤਲਾ ਦੁੱਧ ਹੁੰਦਾ।
ਹੈਗੇ ਪਾ- ਪਾਣੀ ਹੈਗੇ ਸਾਰਾ।
ਇਹ ਪਾਣੀ ਤਾਂ ਰਹੇਗੀ ਵੀ ਦੁੱਧ।
ਹਾਂ।
ਹਾਂ।
ਤੇ ਜਦੋਂ ਬੇਬੇ ਵਿਆਹ ਸ਼ਾਦੀ ਹੁੰਦਾ ਸੀ, ਕੋਈ ਤੁਹਾਡੀ ਸਹੇਲੀ ਦਾ ਆ ਗਿਆ ਜਾਂ ਕਿਸੇ ਭੈਣ ਭਰਾ ਦਾ ਆ ਗਿਆ, ਤਾਂ ਫਿਰ ਕਿਵੇਂ ਦੀ ਕਰਦੇ ਹੁੰਦੇ ਸੀਗੇ?
ਹਾਂ ਹਾਂ, ਕਿਵੇਂ ਕੀ ਵਿਚਾਰੇ ਗਰੀਬੀ ਗਰੀਬੀ ਨਾ ਕਰਦੇ ਹੀ ਆ, ਮਸੇ ਵੀਹ ਕੁ ਹਜ਼ਾਰ ਹੋਣਾ ਤੇ ਉਹਦੇ ਨਾਲ ਨਾ ਮਾੜਾ ਮੋਟਾ ਹੀ ਕਰ ਲੈਣਾ ਤੇ ਚੱਲ ਤੇ ਚਾਰ ਬੰਦੇ ਜਾਂਦੇ ਰਹਿਣੇ, ਚੁੰਨੀ ਚੜਾਵਾ ਕਰਕੇ ਤੇ ਲੈ ਆਉਣਾ।
ਹਾਂ। ਅੱਛਾ। ਬਰਾਤ ਕਿੱਥੇ ਬਿਠਾਉਂਦੇ ਹੁੰਦੇ ਸੀਗੇ?
ਬਿਠਾ ਉਹ ਘਰੇ ਹੀ ਵਿਹੜੇ 'ਚ ਹੀ ਬਿਠਾ।
ਵਿਹੜੇ 'ਚ ਹੀ ਬਿਠਾ ਦੇਣੀ ਜਾਂ ਕਿਤੇ ਗੁਰਦੁਆਰੇ ਵਗੈਰਾ?
ਹਾਂ, ਕਿਤੇ ਛਾਂ ਛੂੰ ਹੋਣਾ, ਗੁਰਦੁਆਰੇ ਨਹੀਂ, ਕਿਤੇ ਛਾਂ ਛੂੰ ਹੋਣੀ ਨਾ, ਉੱਥੇ ਪਾ ਦੇਣਾ ਤੇ ਮੰਜੇ ਉੱਥੇ ਜਾ, ਮੰਜਿਆਂ ਦੇ ਉੱਤੇ ਖਾਣਾ।
ਅੱਛਾ। ਮੰਜੇ ਉੱਥੇ ਡਾਹ ਦਿੰਦੇ ਸੀਗੇ? ਅੱਛਾ।
ਹਾਂ, ਕੜਾਹ ਬਣਾ ਦੇ ਉਹਨੇ, ਕੜਾਹ ਬਣਾ ਦੇ, ਚਾਵਲ ਮਿੱਠੇ ਬਣਾ ਲਏ, ਬਸ।
ਕੜਾਹ ਬਣਾਉਂਦੇ ਸੀਗੇ? ਹਾਂ।
ਇਹ ਕਿ ਬੰਦੇ ਦਾ ਛੋਕਰੇ ਦਾ ਵਿਆਹ ਹੋਣਾ ਤੇ ਉਹਨਾਂ ਛਤਰੇ ਬਣਾ ਲੈਣੇ ਤੇ ਉਹ ਉਹ ਬਣਾ ਲੈਂਦੇ ਸਬਜ਼ੀ, ਉਹ ਖਾਂਦੇ।
ਹੂੰ। ਅੱਛਾ, ਨਹੀਂ ਤਾਂ ਕੜਾਹ ਹੀ ਚੱਲਦਾ ਹੁੰਦਾ ਸੀ ਜ਼ਿਆਦਾ।
ਨਹੀਂ ਤਾਂ ਕੜਾਹ ਹੀ ਚੱਲਦਾ। ਉਹ ਦੋ ਦੋ ਦਿਨ ਕੜਾਹ ਚੱਲਾ ਜਾਣਾ, ਇੱਕ ਦਿਨ ਉਹ ਲੀਟ ਜਿਹਾ ਬਣਾ ਲੈਣਾ ਤੇ ਉਹ ਸਾਰਿਆਂ ਨੇ ਇਕੱਠਾ ਦੇਗ 'ਚ ਰਿੰਨ੍ਹ ਲੈਣਾ ਤੇ ਆਪੋ ਛੰਨੇ ਭਰ ਲੈਣੇ ਤੇ ਖਾ ਲੈਣੀ ਰੋਟੀ।
ਹੂੰ ਹੂੰ
ਆਪੋ ਆਪ ਰੋਟੀਆਂ ਪਕਾ ਲੈਣੀਆਂ ਤੇ ਮੁੜ ਖਾ ਲੈਣੀਆਂ।
ਅੱਛਾ,
ਐਂ ਕਰਦੇ ਆਂਦੇ, ਐਂ ਦੁਨੀਆ ਕਰਦੀ ਹੈ ਜਿਹੜਾ।
ਐਂ ਚੱਲਦਾ ਹੁੰਦਾ ਸੀ। ਤੇ ਰਾਤ ਨੂੰ ਫਿਰ ਕੁੜੀਆਂ ਇਕੱਠੀਆਂ ਹੋ ਕੇ ਗਾਵਣ ਵੀ ਬੋਲਦੀਆਂ ਹੋਣੀਆਂ,
ਹਾਂ, ਗਾਵਣੀ ਕੱਢਦੀਆਂ ਨੇ।
ਉਹੀ ਪੁਰਾਣੇ ਜ਼ਮਾਨੇ ਵਾਲੇ ਗਾਣੇ।
ਹਾਂ, ਪੁਰਾਣੇ ਜ਼ਮਾਨੇ ਵਾਲੇ।
ਹੂੰ। ਤੇ ਫਿਰ ਬਰਾਤ ਜਦੋਂ ਬੇਬੇ, ਉਦੋਂ ਟਰੈਕਟਰ ਨਾ ਤਾਂ ਟਰੈਕਟਰ ਹੁੰਦਾ ਸੀ, ਨਾ ਹੀ ਬੱਸ ਹੁੰਦੀ ਸੀ।
ਨਾ ਕੁਛ ਵੀ ਨਾ ਕੁਛ ਵੀ, ਤੁਰ ਤੇ ਜਾਣਾ, ਤੁਰ ਤੇ ਜਾਣਾ।
ਜੇ ਜਾਣੀ ਉਹ ਜਲਾਲਾਬਾਦ ਤੱਕ, ਇੰਨੀ ਦੂਰ ਫਾਜ਼ਿਲਕਾ ਤੋਂ
ਇੰਨਾ ਪੰਧ ਤੁਰ ਤੇ ਜਾਣਾ,
ਇੰਨੀ ਦੂਰ ਤੁਰ ਕੇ ਜਾਂਦੇ ਸੀਗੇ।
ਬੜੀ ਬਾਰ ਬੜਾ ਪੰਧ ਟੁਰ ਟੁਰ ਤੇ ਜਾਣਾ। ਇੱਥੋਂ ਜਾਣਾ ਨਾ ਮੈਂ ਕਣਾ ਇੱਥੇ
ਪਿੰਡ ਦਾ ਪੁਰਾਣਾ
ਹਾਂਜੀ।
ਫਾਜ਼ਿਲਕਾ ਜਾਣਾ, ਇੱਥੇ ਬੱਸ ਚੜ੍ਹਨਾ
ਪੁਰਾਣਾ ਇਤਿਹਾਸ।
ਹਾਂ।
ਤੇ ਜਿੱਥੇ ਅਗਾਂਹ ਜਾਣਾ ਵੀਹ ਮੀਲ, ਉੱਥੇ ਟੁਰਾ ਹੀ ਜਾਣਾ।
ਇਹ ਪੱਤਰਕਾਰ ਹੈਗੇ ਵਧੀਆ। ਇਹ ਸਾਰੇ ਬਾਰਡਰ ਜਿੰਨੇ ਪਾਕਿਸਤਾਨ ਦੇ ਟਾਈਮ ਦੇ ਕਿੱਲੇ ਬਣੇ, ਸਾਰੇ
ਤੇ ਅੱਜ ਕੱਲ੍ਹ ਤਾਂ ਕਿਸੇ ਕੋਲ ਤੁਰਿਆ ਇੱਥੋਂ ਪਿੰਡ ਤੋਂ ਬਾਹਰ
ਇੱਥੋਂ ਤਾਂ ਨਹੀਂ ਟੁਰਾ ਜਾਂਦਾ,
ਪੁਰਾਣੀ ਰਿਪੋਰਟ ਤੇ।
ਬਾਹਰ ਨਿਕਲਣਾ, ਦੂਜੇ ਪਿੰਡ ਜਾਣਾ ਹੋਵੇ ਤੇ ਕਹਿੰਦੇ ਨਾ ਜੀ, ਮੇਰੇ ਕੋਲ ਤਾਂ ਨਹੀਂ ਗਿਆ ਜਾਂਦਾ।
ਨਹੀਂ ਟੁਰਾ ਜਾਂਦਾ ਹੁਣ ਬਈ। ਉਹਦਾ ਨਾ ਦੋ ਦੋ ਦਿਨ ਬਰਾਤਾਂ ਰਹਿੰਦੀਆਂ ਨੇ, ਦੋ ਦੋ ਦਿਨ ਰਹਿੰਦੀਆਂ ਨੇ।
ਦੋ ਦੋ ਦਿਨ। ਅੱਛਾ।
ਹਾਂ,
ਤੇ ਉਦੋਂ ਬੇਬੇ ਅਹ, ਮਤਲਬ ਪਰਿਵਾਰ ਦੇ ਵਿੱਚ ਨੂੰਹਾਂ ਨਾਲ, ਧੀਆਂ ਨਾਲ ਕਿਹੋ ਜਿਹਾ ਵਿਹਾਰ ਕਰਦੇ ਸੀਗੇ ਮਾਪੇ? ਖਾਸ ਤੌਰ ਤੇ ਮਾਂ ਕਿਹੋ ਜਿਹਾ ਵਿਹਾਰ ਕਰਦੀ ਹੁੰਦੀ ਸੀ?
ਨਾ ਕਰਦੀ ਸੀ ਪਿਆਰ।
ਕਿਉਂਕਿ ਅੱਜ ਕੱਲ੍ਹ ਤਾਂ ਵਿਹਾਰ ਦੇ ਵਿੱਚ ਨੂੰਹ ਦੇ ਨਾਲ ਬਦਲਾਅ ਜਿਹਾ ਆ ਗਿਆ ਨਾ ਸੱਸ ਸਹੁਰੇ ਦਾ, ਤੇ ਉਦੋਂ ਕਿਹੋ ਜਿਹਾ ਵਿਹਾਰ ਹੁੰਦਾ ਸੀਗਾ?
ਹਾਂ, ਸਾਰੇ ਆ ਗਏ। ਉਹਦਾ ਥਾ ਵਿਹਾਰ ਬਸ ਨਾ ਬਾਬਾ ਸਾਹਿਬ ਲੈ ਆਂਦਾ, ਉਹਨੇ ਭਾਈ ਨੇ ਕਾਜ ਪੜ੍ਹ ਲੈਣਾ, ਪੜ੍ਹ ਲੈਣਾ ਤੇ ਮੁੜ ਵਿਹਾਰ ਹੋ ਜਾਣਾ।
ਹੂੰ। ਅੱਛਾ। ਹੂੰ।
ਵਿਹਾਰ ਹੋਣਾ ਤੇ ਮੁੜ ਵੇਖਾ ਵੀ ਹੁਣ ਟਾਈਮ ਹੈਗਾ ਏ, ਕੁੜੀ ਨੂੰ ਤੋਰ ਦੇਣਾ। ਜੇ ਹੋਵੇ ਕਵੇਲ ਤੇ ਮਣੀ ਤੋਰਨਾ, ਦੂਜੇ ਦਾ ਤੋਰ ਕੇ।
ਅੱਛਾ, ਤੁਸੀਂ ਦੱਸਿਆ ਵੀ ਜਾਂਦੇ ਤੁਰ ਕੇ ਸੀ, ਫਿਰ ਕੁੜੀ ਨੂੰ ਕਿਵੇਂ ਲੈ ਕੇ ਜਾਂਦੇ ਸੀਗੇ?
ਹਾਂ, ਤੁਰ ਤੇ ਕੁੜੀ ਨੂੰ ਵੀ ਟਰਾਈ ਜਾਂਦੇ ਸੀ, ਕੁੜੀ ਟਰਾਈ ਜਾਂਦੇ ਸੀ।
ਕੁੜੀ ਨੂੰ ਵੀ ਤੁਰਿਆ ਲੈ ਜਾਂਦੇ ਸੀਗੇ ਵੀਹ ਵੀਹ ਮੀਲ ਤੱਕ?
ਹੋ ਬੜਾ ਪੰਧ ਤੇ ਟੁਰ ਟੁਰ ਤੇ ਨਾ ਨਿਸ਼ਾ ਮਾਰੀ ਜਾਂਦੀ
ਪੈਰਾਂ ਤੇ ਛਾਲੇ ਪੈ ਜਾਂਦੇ ਹੋਣੇ ਆ,
ਪੈ ਜਾਂਦੇ ਛਾਲੇ, ਟੁਰ ਟੁਰ ਤੇ ਮਰੀ ਚ ਰਵੀਦਾ।
ਤੇ ਲੋਕ ਤਾਂ ਫਿਰ ਵੀ ਪਰਵਾਹ ਨਹੀਂ ਕਰਦੇ ਸੀਗੇ, ਹਨਾ?
ਨਾ ਨਹੀਂ, ਉਹਦਾ ਨਾ ਬੜੀ ਦੁਨੀਆ ਟੁਰ ਜਾਂਦੀ ਹੈ, ਬੜੀ ਟੁਰਦੀ ਆਈ।
ਤੁਰ ਜਾਂਦੇ ਸੀ।
ਇੱਥੋਂ ਲਾ ਟੁਰਨਾ ਅਹੀ ਆ ਹੁਣ ਤੇ ਹੁਣ ਆਹ ਅੱਠ ਕੁ ਸਾਲ ਹੋ ਗਏ ਨੇ ਕੋਈ ਨਹੀਂ ਟੁਰ ਤੇ ਜਾਵੀਦਾ। ਅੱਗੇ ਇੱਥੋਂ ਟੁਰ ਤੇ ਜਾਣਾ ਤੇ ਸ਼ਹਿਰ ਜਾਣਾ, ਤੇ ਸ਼ਹਿਰ ਨੂੰ ਆਉਣਾ ਤੇ ਇੱਥੇ ਆ ਜਾਣਾ।
ਅੱਛਾ, ਇੱਥੋਂ ਘੱਟੋ ਘੱਟ ਬੇਬੇ ਬਾਰਾਂ ਤੇਰਾਂ ਕਿਲੋਮੀਟਰ ਹੈ ਸ਼ਹਿਰ ਫਾਜ਼ਿਲਕਾ ਤੋਂ।
ਆਏਗਾ ਇੰਨਾ ਪੰਧ ਟੁਰ ਤੇ ਜਾਵੀਦਾ ਤੇ ਟੁਰ ਤੇ ਆਵੀਦਾ।
ਇੰਨੀ ਦੂਰ ਤੁਰ ਕੇ ਜਾਣਾ ਤੇ ਚੌਵੀ ਪੱਚੀ ਕਿਲੋਮੀਟਰ ਹੋ ਗਿਆ।
ਚੌਵੀ ਪੱਚੀ ਕਿਲੋਮੀਟਰ ਹੋ ਗਿਆ।
ਹੋ ਗਿਆ। ਅਸੀਂ ਨਾ ਵੇਖਾ ਹੁਣ ਸਵੇਰੇ ਹੁਣ ਰੋਟੀ ਟੁੱਕਰ ਪਕਾ ਲਿਆ, ਖਾ ਲਿਆ, ਬਸ ਜਾਂਦਾ ਰਿਹਾ।
ਹੂੰ
ਉੱਥੇ ਕੁਛ ਸ਼ੈ ਵਾਸਤੇ ਲੈਣੀ ਜਾਂ ਦਵਾਈ ਦਵੂਈ ਜੋ ਢਿੱਲਾ ਮਿੱਲਾ ਹੋ ਹੀ ਜਾਂਦਾ, ਦਵਾਈ ਵੀ ਲੈ ਤੇ ਮੁੜ ਕੇ ਚਾਰ ਵਜੇ ਤੁਰਨਾ ਤੇ ਦੇ ਬੱਚੇ ਦਿਨ ਖੜੇ ਨਾਲ ਇੱਥੇ ਆ ਜਾਣਾ।
ਹੂੰ ਹੂੰ।
ਜੇ ਖੜਾ ਹੁੰਦਾ ਤਾਂ ਆ ਜਾਣਾ। ਉਹਦਾ ਹੀ ਕਰੀਦਾ।
ਚੰਗੀ ਹਿੰਮਤ ਹੁੰਦੀ ਸੀਗੀ, ਹੈ ਨਾ ਲੋਕਾਂ ਦੀ?
ਉਹਦਾ ਹਿੰਮਤ ਬੜੀ ਹੈਗੀ ਆਈ। ਮੈਂ ਤਾਂ ਹੁਣ ਰਹਿ ਗਈ ਹਾਂ, ਅੱਗੇ ਮੇਰੇ ਕੋਲ ਬੜੀ
ਤੇ ਘਰ ਦੇ ਵਿੱਚ ਨੂੰਹਾਂ ਨਾਲ ਕਿਹੋ ਜਿਹਾ ਸਲੂਕ ਕਰਦੇ ਸੀਗੇ? ਕਿਉਂਕਿ ਪਹਿਲੇ ਕਹਿੰਦੇ ਨੇ ਨਾ, ਧੀਆਂ ਨੂੰ ਇੰਨਾ ਜ਼ਿਆਦਾ ਨਹੀਂ ਸਮਝਦੇ ਸੀਗੇ ਜਾਂ ਨੂੰਹਾਂ ਨੂੰ, ਤੇ ਉਦੋਂ ਵਧੀਆ ਸਮਝਦੇ ਸੀਗੇ।
ਨਾ ਨਾ ਉਹਦਾ ਸਮਝਦੇ ਵਧੀਆ, ਉਹਦਾ ਵਧੀਆ ਸਮਝਦੇ ਆ। ਹੁਣ ਦੀ ਫਕੀਰ ਕਿਹੜੇ ਹੁਣ ਦੇ ਨੇ ਨਾ, ਇਹ ਹੁਣ ਹੋਣੀਆਂ ਕੋਈ ਨਹੀਂ ਸਮਝਦੀਆਂ।
ਹਾਂ
ਇੱਕ ਦੀ ਨੂੰਹ ਸੱਸ ਲੜ ਪਈਆਂ, ਦਰਾਣੀ ਜਠਾਣੀ ਹੋਈਆਂ ਲੜ ਪਈ, ਨਨਾਣ ਭਰਜਾਈ ਲੜ ਪਈਆਂ।
ਅਬ ਹਾਂ
ਹੁਣ ਲੜਾਈਆਂ ਕਰੀਆਂ ਨੇ, ਇਹ ਘੜੀਆਂ ਨੇ।
ਹੁਣ ਲੜਾਈਆਂ ਕਰੀਆਂ ਨੇ, ਤੇ ਪਹਿਲਾਂ ਤਾਂ ਨੂੰਹ ਸੱਸ ਦਾ ਪਤਾ ਹੀ ਨਹੀਂ ਲੱਗਦਾ ਸੀ ਇਹ ਮਾਵਾਂ ਧੀਆਂ ਹੈਗੇ ਨੇ ਕਿ।
ਪਤਾ ਹੀ ਲੱਗਦਾ ਪਿਆ ਨੂੰਹ ਹੈ ਕਿ ਮਾਂ ਹੈ ਕਿ ਧੀ ਹੈ, ਐਂ ਹੁੰਦੀ ਹੈ, ਨਹੀਂ ਪਤਾ।
ਹਾਂ, ਚੰਗਾ ਪਿਆਰ ਮੁਹੱਬਤ ਹੁੰਦਾ ਸੀ।
ਕਿਆ ਚੰਗਾ ਪਿਆਰ ਹੁੰਦਾ ਹੈ, ਪਿਆਰ ਉਹਦਾ ਬੜਾ ਹੁੰਦਾ ਹੈ।
ਹੂੰ, ਅੱਜ ਕੱਲ੍ਹ ਹੈ ਨਹੀਂ ਉਹ ਗੱਲ।
ਨਾ ਅੱਜ ਕੱਲ੍ਹ ਕੋਈ ਨਹੀਂ ਹੁੰਦਾ। ਆਹ ਤੇ ਵਿਆਹ ਹੋਇਆ ਹੈ, ਇਹ ਆ ਉਹਦਾ ਮੋਜਮ ਕੀਤਾ ਨੇ ਵਿਆਹ।
ਹੂੰ, ਅੱਛਾ।
ਇਹ ਮੋਜਮ ਗਏ ਤੇ ਉੱਥੇ ਬੱਸ ਗੱਡੀ ਗਏ ਜਾਂ ਉਹ ਜੋ ਗੁਰੂ ਕਿਆਂ ਦੇ ਕੋਲ ਹੋਏਗਾ ਜੀਵਾ ਰਾਏ, ਉੱਥੇ ਜਾ ਲੱਥੇ, ਉੱਥੋਂ ਆਗਾ ਪੰਜੇ ਕੇ ਅੰਦਰ ਅਸੀਂ ਤੁਰ ਤੇ ਗਏ, ਤੁਰ ਤੇ ਬਰਾਤ ਗਈ ਹੈ।
ਹੂੰ, ਹਾਂਜੀ, ਤੁਰ ਕੇ ਗਏ, ਤੇ ਤੁਸੀਂ ਵੀ ਫਿਰ ਤੁਰ ਕੇ ਹੀ ਆਏ ਉਦੋਂ?
ਅਸੀਂ ਉੱਥੇ ਮੇਰੇ ਚਾਚੇ ਕਾ ਹੈਗਾ ਰੇੜਾ, ਉੱਥੋਂ ਅਸੀਂ ਤੁ ਤੁਰਨ ਪਾਇਆ ਨੇ ਤੇ ਮੁੜ ਉੱਥੋਂ ਨਾ ਉਹ ਮੋਹਨ ਕੇ ਹੈਗਾ ਨਾ, ਹਾਂ ਗੁਰੂ ਸਾਹਿਬ, ਉੱਥੋਂ ਨਾ ਉੱਥੇ ਲਿਜਾ ਤੇ ਤੂੰ ਉੱਥੇ ਨਾ ਬੱਸ ਚੜਾਇਆ, ਬੱਸ ਤੇ ਚੜ੍ਹ ਕੇ ਆਏ ਫਾਈਲ ਕੇ ਆਏ।
ਹਾਂ ਹਾਂਜੀ, ਗੁਰੂ ਸਾਹਿਬ ਦੇ ਉਰੇ। ਹਾਂਜੀ। ਅੱਛਾ,
ਇੱਥੇ ਮੁੜ ਅੱਗੋਂ ਗੱਡਾ ਲੈ ਗਏ, ਮੁੜ ਗੱਡੇ ਤੇ ਆਏ।
ਗੱਡੇ ਤੇ ਬਰਾਤ ਆਈ ਸੀਗੀ।
ਹਾਂ, ਗੱਡੇ ਤੇ ਆਈਆਂ। ਉਹ ਤਾਂ ਆਈ ਹੁੰਦੀ ਨਹੀਂ।
ਹੂੰ।
ਹਾਂ, ਅਗਲੇ ਜ਼ਮਾਨੇ ਕਿਵੇਂ ਕੰਮ ਹੁੰਦਾ।
ਬੇਬੇ, ਤੁਹਾਨੂੰ ਕੀ ਲੱਗਦਾ ਹੈ, ਉਹ ਵੇਲਾ ਵਧੀਆ ਸੀ ਕਿ ਅੱਜ ਦਾ ਵੇਲਾ ਵਧੀਆ ਹੈ?
ਵੇਲਾ ਤਾਂ ਉਹ ਵੀ ਵਧੀਆ ਹੈਗਾ ਸੀ, ਵੇਲਾ ਤਾਂ ਵਧੀਆ ਹੈਗਾ ਸੀ, ਪਰ ਹੁਣ ਜਿਵੇਂ ਜਿਵੇਂ ਕੰਮ ਵੱਧਦਾ ਗਿਆ, ਹਰ ਦੁਨੀਆ 'ਤੇ ਵੱਧ ਗਿਆ।
ਹੂੰ ਹੂੰ।
ਹੁਣ ਉਹ ਸਭ ਦੁਨੀਆ 'ਤੇ ਨਾ ਬੜਾ ਹੀ ਹੁਣ ਕੱਪੜਾ ਲੀੜਾ ਵਾਧੂ ਪਾਉਣਾ ਕਰਨਾ, ਉਹ ਚੱਲੇ ਹਾਂ ਫੈਸ਼ਨ ਕਰਨਾ ਤੇ ਉਹਦਾ ਕੋਈ ਨਹੀਂ ਹੁੰਦਾ।
ਮਤਲਬ ਫੈਸ਼ਨ ਹੈਗਾ ਹੈ ਅੱਜ ਕੱਲ੍ਹ, ਹਨਾ? ਉਦੋਂ ਇਹ ਚੀਜ਼ਾਂ ਨਹੀਂ ਹੈਗੀਆਂ ਸੀ।
ਨਾ, ਉਹਦਾ ਕੋਈ ਚੀਜ਼ ਨਹੀਂ ਹੁੰਦੀ, ਕੁਛ ਵੀ ਨਹੀਂ ਹੁੰਦਾ।
ਹੁਣ ਉਹ ਘਰ ਦੇ ਵਿੱਚ ਭੈਣ ਭਰਾਵਾਂ ਵਾਲੀ ਪਿਆਰ ਮੁਹੱਬਤ ਵੀ ਨਜ਼ਰ ਨਹੀਂ ਆਉਂਦੀ।
ਨਾ।
ਤੇ ਉਦੋਂ ਤਾਂ ਜੇ ਕੁੜੀ ਅਹ, ਮਤਲਬ ਪਿੰਡ ਦੇ ਵਿੱਚ ਲੰਘ ਜਾਂਦੀ ਸੀ, ਨੂੰਹ ਲੰਘ ਜਾਂਦੀ ਸੀ ਜਾਂ ਜਵਾਈ ਆ ਜਾਂਦਾ ਸੀ, ਕਹਿੰਦੇ ਸਾਡੇ ਪਿੰਡ ਦਾ ਜਵਾਈ ਹੈ ਬਈ, ਸਾਡੇ ਪਿੰਡ ਦੀ ਧੀ ਭੈਣ ਹੈ, ਆ ਗਈ।
ਹਾਂ ਹਾਂ ਆ ਗਈ ਹੈ ਤੇ ਹਰ ਨਾਲ ਪਿਆਰ ਕਰਨਾ, ਉਹਨਾਂ ਬੁਲਾਉਣਾ ਚਲਾਉਣਾ। ਜਵਾਈ ਭਾਈ ਨੇ, ਹਾਂ, ਜਵਾਈ ਭਾਈ ਆਉਣਾ, ਉਹਨਾਂ ਹਾਰਾਂ ਨੂੰ ਬੁਲਾਉਣਾ।
ਤੇ ਸਾਰਿਆਂ ਨੂੰ ਬੁਲਾ ਕੇ ਆਉਂਦਾ ਸੀ ਜਵਾਈ।
ਇਹ ਨਹੀਂ ਪਈ ਨਾ ਬੁਲਾਵੇ, ਬੁਲਾਉਣਾ।
ਜਿਵੇਂ ਬੇਬੇ ਜੀ ਨੇ ਦੱਸਿਆ ਕਿ ਪਿਆਰ ਮੁਹੱਬਤ ਹੁੰਦਾ ਸੀ, ਧੀ ਭੈਣ ਨੂੰ ਐ ਪੂਰਾ ਪਿੰਡ ਹੀ ਉਹਦੀ ਕਦਰ ਕਰਦਾ ਸੀ, ਆਪ ਦੀ ਧੀ ਭੈਣ ਸਮਝਦਾ ਸੀਗਾ।
ਬੜਾ ਹੁੰਦਾ।
ਹੁਣ ਹਾਲਾਤਾਂ ਦੇ ਵਿੱਚ ਫਰਕ ਪੈ ਗਿਆ।
ਹੁਣ ਬੜਾ ਫਰਕ।
ਧੀਆਂ ਭੈਣਾਂ ਨੂੰ ਮੇਰੀ ਅਪੀਲ ਵੀ ਹੈ, ਬੇਨਤੀ ਹੈ ਕਿ ਅੱਜ ਦੇ ਬੱਚੇ ਭਟਕਣ ਨਾ ਆਪਣੇ ਰਾਹ ਤੋਂ ਔਰ ਚੰਗੀਆਂ ਗੱਲਾਂ ਸਿੱਖ ਕੇ ਅੱਗੇ ਵਧਣ, ਤਾਂ ਕਿ ਤੁਹਾਡੇ ਮਾਪਿਆਂ ਦਾ ਜਿਹੜਾ ਨਾਂ ਹੈ ਉਹ ਬਹੁਤ ਉੱਚੀ ਪਹੁੰਚ ਤੱਕ ਜਾ ਸਕੇ।